ਸਾਡੀ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ। ਸਾਨੂੰ ਸੱਚ ਦਾ ਹੋਕਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਿਲਦਾ। ਸਾਨੂੰ ਇਹੋ ਜਿਹੇ ਖਜ਼ਾਨੇ ਗੁਰੂ ਸਾਹਿਬ ਦੇ ਕੇ ਗਏ ਨੇ, ਉਹਨਾਂ ਦੇ ਪ੍ਰਵਚਨਾਂ ਨੂੰ ਜੇ ਉਹਨਾਂ ਦਾ ਵਿਸਥਾਰ ਕਰਨ ਲੱਗ ਜਾਈਏ, ਵਿਆਖਿਆ ਕਰਨ ਲੱਗ ਜਾਈਏ, ਕਈ ਦਿਨ ਲੱਗ ਜਾਣਗੇ ਜੀ ਇੱਕ ਇੱਕ ਪ੍ਰਵਚਨ ਨੂੰ। ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਹਰ ਰੋਜ਼ ਲੱਖਾਂ ਸਪੀਕਰਾਂ ਚੋਂ ਪੰਜਾਬ ਦੇ ਵਿੱਚ ਉਚਾਰੀ ਜਾਂਦੀ ਹੈ ਜੀ। ਫਿਰ ਸਾਥੋਂ ਕਸੂਰ ਕੀ ਹੋ ਗਿਆ ਜੀ? ਅਸੀਂ ਬਾਹਰਲੇ ਮੁਲਕਾਂ ਨੂੰ ਕਿਉਂ ਭੱਜਣ ਲੱਗ ਗਏ? ਅਸੀਂ ਆਪਦੀਆਂ ਜ਼ਮੀਨਾਂ ਗਹਿਣੇ ਕਰਕੇ, ਮਾਵਾਂ ਦੀਆਂ ਬਾਲੀਆਂ ਗਹਿਣੇ ਧਰ ਕੇ ਚਾਲੀ ਚਾਲੀ ਲੱਖ ਰੁਪਏ ਦੇ ਕੇ ਅਸੀਂ ਭੱਜਣ ਕਿਉਂ ਲੱਗ ਗਏ, ਛੱਡਣ ਕਿਉਂ ਲੱਗ ਗਏ? ਸਾਨੂੰ ਦੇਸ਼ ਨਿਕਾਲਾ ਕਿਉਂ ਦਿੱਤਾ ਇਹਨਾਂ ਨੇ? ਦੇਸ਼ ਸਾਡੇ ਬਜ਼ੁਰਗਾਂ ਨੇ ਆਜ਼ਾਦ ਕਰਾ ਕੇ ਦਿੱਤਾ ਸੀ। ਸਿਸਟਮ ਦੀ ਖਰਾਬੀ ਸੀ ਵੀਰੋ, ਸਿਸਟਮ ਸਾਨੂੰ ਜਿਉਣ ਨਹੀਂ ਦਿੰਦਾ ਸੀ, ਫਿਰ ਅਸੀਂ ਭੱਜਣ ਲੱਗ ਗਏ। ਮਾਂ ਪਿਓ ਕਹਿਣ ਲੱਗ ਗਏ, ਪੁੱਤ ਆਈਲੈਟਸ ਕਰ ਲਾ, ਇੱਥੋਂ ਭੱਜ ਜਾ, ਤੂੰ ਨਸ਼ਿਆਂ ਤੇ ਲੱਗ ਜਾਏਗਾ, ਘਰ ਬਰਬਾਦ ਹੋ ਜਾਊਗਾ। ਮਾਂ ਪਿਓ ਕਹਿੰਦੇ ਸੀ, ਪੁੱਤ ਇੱਥੇ ਕੁਛ ਨਹੀਂ ਬਣਨਾ, ਵਿੱਤ ਮੰਤਰੀ ਕਹੀ ਜਾਂਦਾ ਖਜ਼ਾਨਾ ਖਾਲੀ ਹੈ, ਇੱਥੇ ਕੀ ਭਾਲਦਾ, ਕੋਈ ਨੌਕਰੀ ਨਹੀਂ ਮਿਲਣੀ। ਪਚਵੰਜਾ ਹਜ਼ਾਰ ਨੌਕਰੀਆਂ ਦੇ ਕੇ ਤੁਹਾਡਾ ਪੁੱਤ, ਤੁਹਾਡਾ ਭਾਈ, ਤੁਹਾਡਾ ਛੋਟਾ ਵੱਡਾ ਭਾਈ ਆ ਖੜਾ। ਇੱਕ ਰੁਪਈਆ ਕਿਸੇ ਦਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ, ਕਿਸੇ ਦੀ ਸਿਫਾਰਿਸ਼ ਲਾਉਣੀ ਪੈ ਗਈ ਹੋਵੇ ਹੱਥ ਖੜਾ ਕਰ ਦਿਓ। ਕੋਈ ਬੰਦਾ ਇਹ ਕਹਿ ਦੇ ਕਿ ਮੇਰੇ ਮੁੰਡੇ ਦੇ ਨੰਬਰ ਵੱਧ ਆਏ ਸੀ ਜਾਂ ਮੇਰੀ ਕੁੜੀ ਦੇ ਨੰਬਰ ਵੱਧ ਆਏ ਸੀ, ਪਰ ਘੱਟ ਵਾਲਾ ਨੌਕਰੀ ਲੈ ਗਿਆ ਕਿਉਂਕਿ ਉਹਨੂੰ ਐਮਐਲਏ ਜਾਣਦਾ ਸੀ, ਮੰਤਰੀ ਜਾਣਦਾ ਸੀ। ਇੱਕ ਬੰਦਾ ਹੱਥ ਖੜਾ ਕਰ ਦਿਓ ਜੀ। ਇਹ ਗੱਲ ਕਹਿਣੀ ਸੌਖੀ ਹੈ ਜੀ, ਕਰਨੀ ਬਹੁਤ ਔਖੀ ਹੈ। ਸੋ ਇਸ ਕਰਕੇ ਆ ਜਿਹੜਾ ਛੇ ਕਰੋੜ ਛੱਤੀ ਲੱਖ ਦੀ ਬਿਲਡਿੰਗ ਬਣੀ ਹੈ, ਇਹ ਤੁਹਾਡੇ ਕੰਮ ਕਰਨ ਵਾਸਤੇ ਬਣੀ ਹੈ। ਤੁਹਾਡੇ ਚੋਂ ਬਹੁਤ ਸਾਰੇ ਦੋਸਤਾਂ ਮਿੱਤਰਾਂ ਦੇ Australia, New Zealand, America, Canada ਰਿਸ਼ਤੇਦਾਰ ਹੋਣਗੇ। ਮੈਨੂੰ ਦੱਸੋ, ਸਰੀ ਦਾ ਪਟਵਾਰੀ ਕੌਣ ਹੈ ਜੀ? ਕੋਈ ਵੀ ਨਹੀਂ, ਫਿਰ ਵੀ ਕੰਮ ਹੋਈ ਜਾਂਦੇ ਨੇ। ਕੈਲਗਰੀ ਦਾ ਡੀਐਸਪੀ ਕੌਣ ਹੈ ਜੀ? ਪਤਾ ਹੀ ਨਹੀਂ, ਫਿਰ ਵੀ ਕੰਮ ਹੋਈ ਜਾਂਦੇ ਨੇ। ਸਿਸਟਮ ਆਪ ਹੀ ਕੰਮ ਕਰੀ ਜਾਂਦਾ ਜੀ। ਸਾਡੇ ਪਹਿਲਾਂ ਪਟਵਾਰੀ ਨੂੰ ਲੱਭੋ, ਉਹ ਕਹਿੰਦੇ ਹੜਤਾਲ ਤੇ ਗਏ ਹੋਏ ਨੇ ਜੀ।
ਮੈਂ ਤਹਿਸੀਲਦਾਰ ਨੂੰ ਲੱਭੋ, ਉਹ ਕਹਿੰਦੇ ਕਲਮ ਛੋੜ ਹੜਤਾਲ ਹੈ ਉਹਨਾਂ ਦੀ। ਪਹਿਲਾਂ ਤਾਂ ਕਲਮਾਂ ਮਸਾਂ ਮਿਲਦੀਆਂ ਨੇ, ਮੁੜ ਕੇ ਛੱਡ ਦਿੰਦੇ ਨੇ ਉਹਨਾਂ ਨੂੰ। ਇਹ ਕਲਮ ਛੋੜ ਹੜਤਾਲ ਨਹੀਂ ਚੱਲਣੀ, ਲੋਕਾਂ ਦੇ ਕੰਮ ਕਰਨੇ ਪੈਣਗੇ ਜੇ ਤਨਖਾਹਾਂ ਲੈਣੇ ਤਾਂ। ਸੋ ਇਸ ਕਰਕੇ ਅੱਜ ਤਹਿਸੀਲ ਦੇ ਉਦਘਾਟਨ 'ਚ ਮੈਂ ਆਇਆ, ਕਾਫੀ ਦੇਰ ਬਾਅਦ ਅਮਰਗੜ੍ਹ ਦਾ ਚੱਕਰ ਲੱਗਿਆ ਤੇ ਤੁਸੀਂ ਇੰਨੀ ਭਾਰੀ ਗਿਣਤੀ 'ਚ ਪਹੁੰਚੇ ਹੋ, ਤੁਹਾਡਾ ਧੰਨਵਾਦੀ ਹਾਂ, ਕਿਉਂਕਿ।